ਗਾਉਂਦੀ ਹੈ, ਤੁਹਾਡੇ ਹਿਰਦੇ ਦੇ ਵਿੱਚ ਉਹਨਾਂ ਗੀਤਾਂ ਦਾ ਰਸ ਹੈ, ਤੇ ਹੋਇਆ ਕਿ ਤੁਹਾਡੇ ਦੋਵੇਂ ਹੱਥ ਬਰਕਤਾਂ ਵਾਲੇ ਹੋ ਗਏ, ਤੁਹਾਡੀ ਜ਼ਬਾਨ ਵਿੱਚ ਬਰਕਤਾਂ ਆ ਗਈਆਂ ਨੇ। ਬਲਕਿ ਸਾਹਿਬਾਂ ਦੀ ਬਾਣੀ ਤੇ ਕਹਿੰਦੀ ਹੈ, ਐਸੇ ਮਹਾਂਪੁਰਸ਼ ਦੀ ਅੱਖਾਂ ਵਿੱਚ ਵੀ ਬਰਕਤਾਂ ਆਉਂਦੀਆਂ ਨੇ। ਉਹ ਅੱਖਾਂ ਨਾਲ ਵੀ ਨਿਹਾਲ ਕਰ ਸਕਦਾ ਹੈ। ਜਿੱਥੇ ਉਹ ਕਿਸੇ ਤੇ ਸੀਸ ਤੇ ਹੱਥ ਰੱਖੇ ਤੇ ਨਿਹਾਲ ਕਰ ਸਕਦਾ ਹੈ, ਉੱਥੇ ਉਹ ਦ੍ਰਿਸ਼ਟੀ ਨਾਲ ਵੀ ਜੋ ਹੈ ਨਿਹਾਲ ਕਰ ਸਕਦਾ ਹੈ। ਨਾਨਕ ਨਦਰੀ ਨਜ਼ਰ ਨਿਹਾਲ, ਜਿਸ ਪਾਸੇ ਮਿਹਰ ਭਰੀ ਨਿਗਾਹ ਕਰ ਦਿੱਤੀ ਤਾਂ ਵੀ ਉਹ ਨਿਹਾਲ ਹੋ ਜਾਏਗਾ। ਅੱਖਾਂ 'ਚ ਵੀ ਬੜੀ ਬਰਕਤ ਹੋਵੇਗੀ, ਦ੍ਰਿਸ਼ਟੀ ਖਾਲੀ ਨਹੀਂ ਹੋਵੇਗੀ। ਔਰ ਮੈਂ ਅਰਜ਼ ਕਰਾਂ, ਇੱਕ ਮੈਲੀ ਅੱਖ ਹੋਵੇ ਕਿਸੇ ਦੀ ਤੇ ਕਿਸੇ ਨੂੰ ਤੱਕੇ ਤੇ ਉਹਨੇ ਮੈਲ ਹੀ ਸੁੱਟਣਾ ਹੈ ਨਾ। ਇਤਨੇ ਮੈਂ ਅਰਜ਼ ਕਰ ਦਿਆਂ, ਹੱਥ ਮੇਰਾ ਗੰਦਾ ਹੋਵੇ ਤੇ ਤੇ ਮੈਂ ਤੁਹਾਡੇ ਕੱਪੜਿਆਂ ਤੇ ਰੱਖ ਦਿਆਂ, ਬਦਨ ਤੇ ਮੈਲਾ ਹੋ ਜਾਏਗਾ। ਗੁਰਬਾਣੀ ਤੇ ਧਰਮ ਗ੍ਰੰਥ ਇਹ ਕਹਿੰਦੇ ਨੇ, ਜਿੱਥੇ ਗੰਦੇ ਹੱਥਾਂ ਨਾਲ ਕਿਸੇ ਨੂੰ ਮੈਲਾ ਕੀਤਾ ਜਾ ਸਕਦਾ ਹੈ, ਗੰਦੀ ਨਜ਼ਰਾਂ ਨਾਲ ਵੀ ਕਿਸੇ ਨੂੰ ਮੈਲਾ ਕੀਤਾ ਜਾ ਸਕਦਾ ਹੈ, ਗੰਦੀਆਂ ਅੱਖਾਂ ਨਾਲ ਵੀ ਕਿਸੇ ਨੂੰ ਮੈਲਾ ਕੀਤਾ ਜਾ ਸਕਦਾ ਹੈ। ਮੌਜੂਦਾ ਦੌਰ ਦੇ ਵਿੱਚ ਬੰਦੇ ਦੀਆਂ ਨਜ਼ਰਾਂ ਇਤਨੀਆਂ ਗੰਦੀਆਂ ਹੋ ਗਈਆਂ, ਨਜ਼ਾਰੇ ਗੰਦੇ ਹੀ ਹੁੰਦੇ ਜਾ ਰਹੇ, ਕਿਉਂਕਿ ਦ੍ਰਿਸ਼ਟੀ ਜੋ ਗੰਦੀ ਹੈ। ਤੇ ਜੇ ਅੱਖਾਂ ਦੀ ਗੰਦਗੀ ਚਾਰੋਂ ਪਾਸੇ ਫੈਲਾਈ ਜਾ ਸਕਦੀ ਹੈ, ਤਾਂ ਪਵਿੱਤਰ ਅੱਖਾਂ ਦੇ ਨਾਲ ਕਿਸੇ ਨੂੰ ਪਵਿੱਤਰ ਵੀ ਕੀਤਾ ਜਾ ਸਕਦਾ ਹੈ, ਨਿਹਾਲ ਵੀ ਕੀਤਾ ਜਾ ਸਕਦਾ ਹੈ। ਨਾਨਕ ਨਦਰੀ ਨਜ਼ਰ ਨਿਹਾਲ, ਹੱਥਾਂ ਦੇ ਉੱਤੇ ਬਰਕਤਾਂ ਨੇ, ਦ੍ਰਿਸ਼ਟੀ ਵਿੱਚ ਵੀ ਬਰਕਤ ਆ ਜਾਂਦੀ ਹੈ, ਬਚਨਾਂ ਵਿੱਚ ਵੀ ਬਰਕਤ ਆ ਜਾਂਦੀ ਹੈ। ਹਰ ਪਾਸੇ ਉਹ ਪੁਰਸ਼ ਜਿਹੜਾ ਹੈ ਇੱਕ ਖਾਸ ਵਿਸ਼ੇਸ਼ ਤਾਕਤ ਦੇ ਨਾਲ ਭਰ ਜਾਂਦਾ ਹੈ। ਤਾਂ ਭੱਟ ਕਹਿੰਦੇ ਨੇ, ਹੇ ਗੁਰੂ ਅਮਰਦਾਸ ਸਾਹਿਬ ਜੀ, ਤੁਹਾਡੇ ਬਾਏਂ ਹੱਥ ਦੇ ਵਿੱਚ ਰਿਧੀਆਂ ਨੇ, ਤੁਹਾਡੇ ਦਹਿਣੇ ਹੱਥ ਦੇ ਵਿੱਚ ਪਦਮ ਹੈ, ਤੁਹਾਡੇ ਮੁਖੜੇ ਦੇ ਸਾਹਮਣੇ ਬੈਠੀਆਂ ਨੇ ਅਣਗਿਣਤ ਸਿੱਧੀਆਂ। ਐਸਾ ਕਿਉਂ ਦ੍ਰਿਸ਼ ਬਣਿਆ ਹੈ? ਹਿਰਦੇ ਬਸੇ ਅਕਹੀਓ ਸੋਇ ਰਸ ਤਿਨਹੀ ਜਾਤੋ, ਮੁਖੋਂ ਭਗਤ ਉਚਰੇ ਅਮਰ ਗੁਰ ਇਤਰੰਗ ਰਾਤੋ। ਤੁਸੀਂ ਜ਼ਬਾਨ ਤੋਂ ਜਿਹੜੇ ਪ੍ਰਭੂ ਦੇ ਗੀਤ ਗਾਉਂਦੇ ਹੋ, ਉਹਦੇ ਨਾਲ ਹਿਰਦਾ ਤੁਹਾਡਾ ਰਸ ਨਾਲ ਭਰ ਗਿਆ, ਤੋ ਹੱਥਾਂ ਵਿੱਚ ਬਰਕਤਾਂ ਆ ਗਈਆਂ ਨੇ, ਜ਼ਬਾਨ ਵਿੱਚ ਬਰਕਤ ਆ ਗਈ ਹੈ, ਅੱਖਾਂ ਵਿੱਚ ਬਰਕਤ ਆ ਗਈ ਹੈ। ਜਿਸ ਵਕਤ ਤੁਸੀਂ ਅੰਮ੍ਰਿਤ ਵੇਲੇ ਉੱਠੋ ਨਾ ਤੇ ਮੂਲ ਮੰਤਰ ਜਪੋ, ਮੂਲ ਮੰਤਰ ਦੇ ਵਿੱਚ ਜਿਉਂ ਸੁਰਤ ਜੁੜੇਗੀ, ਮੂਲ ਮੰਤਰ ਦੀ ਸਤਿਆ ਅੰਦਰ ਵਸੇਗੀ, ਤਾਕਤ ਅੰਦਰ ਵਸੇਗੀ। ਔਰ ਜੇ ਬਾਣੀ ਦੀ ਤਾਕਤ ਅੰਦਰ ਵਸ ਗਈ ਨਾ, ਤੇ ਉਸ ਅੰਦਰ ਦੀ ਤਾਕਤ ਦਾ ਬਾਹਰ ਪ੍ਰਗਟਾਵਾ ਵੀ ਹੋਵੇਗਾ। ਜਿਹਦੇ ਖੂਨ ਵਿੱਚ ਗਰਮਾਸ਼ ਹੈ, ਜੋਸ਼ ਹੈ, ਤਾਕਤ ਹੈ, ਉਹ ਬਾਹਰ ਪ੍ਰਗਟ ਹੁੰਦੀ। ਤੇ ਜੇ ਨਾਮ ਦਾ ਰਸ ਕਿਧਰੇ ਅੰਦਰ ਵਸ ਜਾਏ ਤਾਂ ਹੱਥਾਂ 'ਚ ਬਰਕਤਾਂ ਆ ਜਾਂਦੀਆਂ, ਬਚਨਾਂ ਦੇ ਵਿੱਚ ਬਰਕਤ ਆ ਜਾਂਦੀ ਹੈ, ਦ੍ਰਿਸ਼ਟੀ ਦੇ ਵਿੱਚ ਬਰਕਤ ਆਪਣੇ ਆਪ ਆ ਜਾਂਦੀ ਹੈ। ਇਸ ਢੰਗ ਦੇ ਨਾਲ ਅਗਰ ਕੋਈ ਸੰਬੰਧ ਜੋੜੇ, ਬਾਣੀ ਇਸ ਢੰਗ ਦੇ ਨਾਲ ਕੋਈ ਪੜ੍ਹੇ, ਜਾਪ ਕੋਈ ਇਸ ਢੰਗ ਨਾਲ ਕਰੇ। ਔਰ ਜਾਪ ਦਾ ਮਤਲਬ ਹੀ ਹੈ ਕਿ ਪ੍ਰਮਾਤਮਾ ਦੀ ਜਿਹੜੀ ਸ਼ਕਤੀ ਹੈ ਉਹ ਸਾਨੂੰ ਪ੍ਰਾਪਤ ਹੋ ਸਕੇ, ਉਹਦੀ ਜਿਹੜੀ ਤਾਕਤ ਹੈ ਉਹ ਸਾਨੂੰ ਪ੍ਰਾਪਤ ਹੋ ਸਕੇ। ਇੱਕ ਅੱਖਰ ਦੇ ਜਾਪ ਵਿੱਚ ਇਤਨਾ ਭਾਰੀ ਜੋ ਹੈ ਆਨੰਦ ਹੈ। ਤਾਂ ਗੁਰੂ ਅਮਰਦਾਸ ਸਾਹਿਬ ਜੀ ਦੀ ਉਪਮਾ ਕਰਦੇ ਹੋਏ ਭੱਟ ਕਹਿੰਦੇ ਨੇ, ਹੇ ਦਾਤਾ, ਹੇ ਬਜ਼ੁਰਗ ਬਾਬਾ, ਤੁਹਾਡਾ ਜਿਹੜਾ ਹਿਰਦਾ ਉਸ ਨਾਮ ਰਸ ਨਾਲ ਭਰਿਆ ਪਿਆ।
ਤੇ ਉਹ ਰਸ ਉਛਲ ਕੇ ਹੱਥਾਂ 'ਚ ਆ ਗਿਆ, ਉਹ ਰਸ ਉਛਲ ਕੇ ਅੱਖਾਂ ਵਿੱਚ ਆ ਗਿਆ, ਉਹ ਰਸ ਉਛਲ ਕੇ ਰਸਨਾ ਵਿੱਚ ਆ ਗਿਆ। ਇਹੀ ਤੇ ਕਾਰਨ ਹੈ ਕਿ ਉਹ ਸ਼ਬਦ ਜਿਹੜਾ ਗੁਰੂ ਨਾਨਕ ਨੇ ਪੜ੍ਹਿਆ ਸੀ, ਹਜ਼ਾਰ ਦਫਾ ਵੀ ਪੜ੍ਹੀਏ ਤੇ ਕਿਸੇ ਠੱਗ ਨੂੰ ਸੱਜਣ ਨਹੀਂ ਬਣਾ ਸਕਦੇ, ਤੇ ਬਾਬਾ ਇੱਕੋ ਹੀ ਦਫਾ ਪੜ੍ਹਦਾ ਤੇ ਠੱਗ ਸੱਜਣ ਬਣ ਜਾਂਦਾ। ਉਹ ਇੱਕੋ ਹੀ ਦ੍ਰਿਸ਼ਟੀ ਕਰਦਾ ਕੌਡੇ ਰਾਖਸ਼ ਤੇ ਤੇ ਦੇਵਤਾ ਬਣ ਜਾਂਦਾ। ਅਸੀਂ ਕਿਤਨੇ ਵੀ ਦ੍ਰਿਸ਼ਟੀ ਕਰੀਏ, ਕੋਈ ਗੱਲ ਨਹੀਂ ਬਣਦੀ। ਔਰ ਇਸੇ ਤਰੀਕੇ ਨਾਲ ਉਹ ਬਾਬਾ ਇੱਕੋ ਹੀ ਕਲਾਮ ਉਚਾਰਨ ਕਰਦਾ ਹੈ ਤੇ ਸਾਰੇ ਬਗਦਾਦ ਦੇ ਵਾਸੀ ਸੁੰਨ ਸਮਾਨ ਹੋ ਜਾਂਦੇ ਨੇ, ਸਾਰੇ ਆ ਕੇ ਕਦਮ ਬੋਸੀ ਕਰਦੇ ਨੇ, ਸਾਰੇ ਸਿੱਧ ਆ ਕੇ ਚਰਨਾਂ ਦੇ ਝੁਕਦੇ ਨੇ। ਕਾਰਨ ਕੀ? ਬਚਨ ਤੇ ਉਹੀ ਨੇ, ਪਰ ਬਚਨਾਂ ਦੇ ਸਤਿ ਹੈ, ਬਚਨਾਂ ਦੇ ਤਾਕਤ ਹੈ। ਬਾਬੇ ਦਾ ਹਿਰਦਾ ਰਸ ਨਾਲ ਭਰਿਆ ਹੈ, ਬਾਬੇ ਦੇ ਹੱਥਾਂ ਦੇ ਵਿੱਚ ਬਰਕਤਾਂ ਨੇ, ਬਾਬੇ ਦੀ ਦ੍ਰਿਸ਼ਟੀ ਦੇ ਵਿੱਚ ਬਰਕਤਾਂ ਨੇ। ਤੇ ਸਤਿਗੁਰਾਂ ਦੀ ਬਾਣੀ ਕਹਿੰਦੀ ਏ, ਇਹਨਾਂ ਬਰਕਤਾਂ ਦਾ ਪਾਤਰ ਆਪਣੇ ਆਪ ਨੂੰ ਬਣਾਇਆ ਜਾ ਸਕਦਾ ਹੈ। ਬਸ਼ਰਤੇ ਅੰਮ੍ਰਿਤ ਵੇਲੇ ਜਿਉਂ ਉੱਠ ਕੇ ਬੰਦਾ ਜਾਪ ਕਰਦਾ ਹੈ, ਰੱਬ ਦੀਆਂ ਸ਼ਕਤੀਆਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਹੱਥਾਂ 'ਚ ਬਰਕਤਾਂ ਆ ਜਾਂਦੀਆਂ ਨੇ, ਦ੍ਰਿਸ਼ਟੀ ਦੇ ਵਿੱਚ ਬਰਕਤ ਆ ਜਾਂਦੀ ਏ, ਬਚਨਾਂ ਦੇ ਵਿੱਚ ਬਰਕਤ ਆ ਜਾਂਦੀ ਏ। ਔਰ ਇਹ ਜਿਹੜਾ ਭਿਰਗੂ ਨੇ ਕਿਹਾ ਕਿ ਅਵਤਾਰੀ ਪੁਰਸ਼ ਦੇ ਚਰਨਾਂ ਦੇ ਵਿੱਚ ਜਾਂ ਹੱਥਾਂ ਦੇ ਵਿੱਚ ਪਦਮ ਹੁੰਦਾ, ਸਤਿਗੁਰਾਂ ਦੀ ਬਾਣੀ ਵੀ ਇਸ ਨੂੰ ਤਸਲੀਮ ਕਰਦੀ ਹੈ, ਹਾਂ ਹੁੰਦਾ, ਜਿਹੜਾ ਨਾਮ ਜਪਦਾ ਵਾਸਤਵਿਕ ਹੱਥਾਂ 'ਚ ਪਦਮ ਬਣ ਜਾਂਦਾ। ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ, ਸਖੀ ਮੇਰੋ ਕੰਠ ਰਤਨ ਪੇਖ ਦੁਖ ਨਾਸਨਾ। ਗੁਰੂ ਅਰਜਨ ਦੇਵ ਜੀ ਕਹਿੰਦੇ ਹਾਂ, ਮੇਰੇ ਹੱਥਾਂ ਦੇ ਵਿੱਚ ਪਦਮ ਬਣ ਗਿਆ, ਕਿਉਂਕਿ ਉਹ ਪ੍ਰਮਾਤਮਾ ਦਾ ਨਾਮ ਰੂਪੀ ਜਿਹੜਾ ਰਤਨ ਹੈ ਉਹ ਮੇਰੇ ਕੰਠ 'ਚ ਵਸਿਆ, ਹੱਥ ਦੇ ਵਿੱਚ ਪਦਮ ਬਣ ਗਿਆ। ਤੋ ਲਾਜ਼ਮੀ ਬਣੇਗਾ, ਹੱਥ ਦੇ ਵਿੱਚ ਲਾਜ਼ਮੀ ਬਰਕਤਾਂ ਆ ਜਾਣਗੀਆਂ, ਬਚਨ ਦੇ ਵਿੱਚ ਲਾਜ਼ਮੀ ਬਰਕਤਾਂ ਆ ਜਾਣਗੀਆਂ, ਜੇ ਹਿਰਦੇ ਦੇ ਵਿੱਚ ਪ੍ਰਭੂ ਦਾ ਨਾਮ ਵਸ ਜਾਏ। ਅੱਜ ਦੀ ਵਿਚਾਰ ਤੋਂ ਇਤਨੀ ਪ੍ਰੇਰਨਾ ਲੈਣੀ ਹੈ ਕਿ ਨਾਮ ਜਪਦਿਆਂ ਜਪਦਿਆਂ ਉਸ ਹਾਲਤ ਦੇ ਵਿੱਚ ਪਹੁੰਚਣਾ ਹੈ ਕਿ ਹਿਰਦਾ ਰਸ ਨਾਲ ਭਰ ਜਾਏ। ਤੋ ਕਹਿੰਦੇ ਜਦ ਭਲ ਭਰ ਜਾਏ ਨਾ ਭਾਂਡਾ, ਤੇ ਫਿਰ ਵਸਤੂ ਉਛਲਣ ਲੱਗ ਪੈਂਦੀ ਹੈ। ਤੋ ਜਦ ਹਿਰਦਾ ਰਸ ਨਾਲ ਭਰ ਜਾਏਗਾ ਨਾ, ਤੋ ਰਸ ਉਛਲ ਕੇ ਕਹਿੰਦੇ ਨਾ ਹੱਥਾਂ 'ਚ ਆ ਜਾਂਦਾ ਹੈ, ਤਾਕਤ ਹੱਥਾਂ 'ਚ ਆ ਜਾਂਦੀ ਹੈ, ਬਚਨਾਂ 'ਚ ਆ ਜਾਂਦੀ ਹੈ, ਔਰ ਅੱਖਾਂ ਦੇ 'ਚ ਆ ਜਾਂਦੀ ਹੈ, ਰੋਮ ਰੋਮ ਦੇ 'ਚ ਤਾਕਤ ਬੰਦੇ ਦੇ ਜੋ ਹੈ ਭਰ ਜਾਂਦੀ ਹੈ। ਔਰ ਐਸਾ ਬੰਦਾ ਜਿੱਥੇ ਵੀ ਬੈਠੇਗਾ ਆਪਣੇ ਬੈਠਣ ਦਾ ਵੀ ਪ੍ਰਭਾਵ ਪਾਏਗਾ, ਕਿਸੇ ਗਲੀ ਦੇ ਚੋਂ ਲੰਘ ਜਾਏਗਾ ਉਹ ਆਪਣੇ ਲੰਘਣ ਦਾ ਵੀ ਪ੍ਰਭਾਵ ਪਾਏਗਾ। ਮੈਂ ਇੱਕ ਜੈਨ ਸਾਧੂ ਦੇ ਬਾਰੇ ਪੜ੍ਹ ਰਿਹਾ ਸੀ, ਉਹ ਇੱਕ ਕਸਬੇ ਦੇ 'ਚ ਗਿਆ, ਸਵਾਮੀ ਮਹਾਵੀਰ ਦੀ ਇਹ ਗਾਥਾ ਹੈ। ਤੇ ਕਸਬੇ ਦੇ ਵਾਸੀਆਂ ਨੂੰ ਕਹਿਣ ਲੱਗਾ, ਮੈਂ ਇੱਥੇ katha ਕਰਨੀ ਹੈ, ਤੁਸੀਂ ਸ਼ਾਮੀ ਇਕੱਠੇ ਹੋਵੋ। ਨਵਾਂ ਨਵਾਂ ਇਹ ਜੈਨ ਮਤ ਚੱਲਿਆ ਸੀ ਉਦੋਂ, ਤੇ ਸਵਾਮੀ ਮਹਾਵੀਰ ਨੂੰ ਉਹ ਜਿਹੜੇ ਪਿੰਡ ਦੇ ਮੁਖੀ ਸਨ ਕਹਿਣ ਲੱਗੇ, ਨਹੀਂ, ਤੁਹਾਡੀ ਗੱਲ ਨਹੀਂ ਸੁਣਨੀ, ਤੁਸੀਂ ਇੱਥੇ ਆਉਣਾ ਹੀ ਨਾ।
ਦੂਜੇ ਦਿਨ ਉਸ ਗਲੀ ਚੋਂ ਫਿਰ ਸਵਾਮੀ ਮਹਾਵੀਰ ਲੰਘਿਆ, ਤੀਜੇ ਦਿਨ ਫਿਰ ਲੰਘਿਆ ਤੇ ਪਿੰਡ ਦੇ ਮੁਖੀਆਂ ਨੇ ਪੁੱਛ ਲਿਆ, ਪੁਰਖਾ, ਜਦ ਅਸੀਂ ਕਹਿ ਦਿੱਤਾ ਤੇਰੀ ਗੱਲ ਨਹੀਂ ਸੁਣਨੀ, ਫਿਰ ਤੂੰ ਕਿਉਂ ਲੰਘਦਾ? ਕਹਿੰਦਾ, ਜ਼ਰੂਰ ਹੈ ਬੋਲ ਕੇ ਅਸਰ ਪਾਈਦਾ, ਜੇ ਮੇਰੇ ਕੋਲ ਕੁਝ ਹੋਏਗਾ ਤੇ ਮੇਰੇ ਲੰਘਣ ਨਾਲ ਵੀ ਤੁਹਾਨੂੰ ਮਿਲ ਜਾਏਗਾ। ਜੇ ਮੇਰੇ ਕੋਲ ਕੁਝ ਹੋਏਗਾ ਤੇ ਮੈਂ ਇੱਥੋਂ ਲੰਘਾਂਗਾ ਤਾਂ ਵੀ ਤੁਹਾਨੂੰ ਕੁਝ ਮਿਲ ਜਾਏਗਾ। ਸੱਚ ਜਾਣੋ, ਕਈ ਦਫਾ ਬਾਬਾ ਜਿੰਨਾ ਗਲੀਆਂ ਚੋਂ ਲੰਘ ਜਾਂਦਾ ਸੀ, ਗਲੀਆਂ ਪਵਿੱਤਰ ਹੋ ਜਾਂਦੀਆਂ ਸੀ। ਇਸ ਵਾਸਤੇ ਪੁਰਾਣੇ ਗੁਰਸਿੱਖ ਤੇ ਸੰਗਤਾਂ ਨੂੰ ਵੀ ਆਪਣੇ ਖੇਤਾਂ ਚੋਂ ਲੰਘਾਉਂਦੇ ਸਨ। ਕਿਧਰੇ ਜਲੂਸ ਨਿਕਲਦਾ ਹੋਵੇ ਨਾ ਇਧਰ, ਮੈਨੂੰ ਪੰਜਾਬ ਦੀਆਂ ਗੱਲਾਂ ਯਾਦ ਨੇ, ਬਈ ਸੰਗਤਾਂ ਸਾਡੇ ਖੇਤ ਚੋਂ ਲੰਘਣ, ਸਾਡਾ ਖੇਤ ਪਵਿੱਤਰ ਹੋਏਗਾ, ਸਾਡਾ ਘਰ ਪਵਿੱਤਰ ਹੋਏਗਾ, ਸਾਡਾ ਘਰ ਬਰਕਤਾਂ ਨਾਲ ਭਰੇਗਾ। ਮਤਾ ਇਹਨਾਂ ਪੁਰਸ਼ਾਂ ਦੇ ਵਿੱਚ ਕੋਈ ਰਸਕ ਪੁਰਸ਼ ਹੋਵੇ, ਜਿਹਦਾ ਹਿਰਦਾ ਰਸ ਨਾਲ ਭਰਿਆ ਹੋਵੇ, ਜਿਹਦੀ ਦ੍ਰਿਸ਼ਟੀ ਦੇ ਵਿੱਚ ਅੰਮ੍ਰਿਤ ਹੋਵੇ, ਜਿਹਦੇ ਹੱਥਾਂ ਦੇ ਵਿੱਚ ਕੋਈ ਬਰਕਤ ਹੋਵੇ। ਤਾਂ ਐਸਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਮੰਨਿਆ, ਜਦ ਹਿਰਦਾ ਰਸ ਨਾਲ ਭਰ ਜਾਂਦਾ ਹੈ ਤਾਂ ਹੱਥਾਂ ਦੇ ਵਿੱਚ ਬਰਕਤਾਂ ਆ ਜਾਂਦੀਆਂ ਨੇ, ਦ੍ਰਿਸ਼ਟੀ ਤੇ ਮਸਤਕ ਦੇ ਵਿੱਚ ਅਣਗਿਣਤ ਬਰਕਤਾਂ ਜਿਹੜੀਆਂ ਨੇ ਡੁੱਲ ਡੁੱਲ ਕੇ ਪੈਂਦੀਆਂ ਨੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਨ, ਇਹਨਾਂ ਬਖਸ਼ਿਸ਼ਾਂ ਦੇ ਤੇ ਇਸ ਸ਼ਕਤੀ ਦੇ ਪਾਤਰ ਅਸੀਂ ਵੀ ਬਣ ਸਕੀਏ ਤਾਂ ਕਿ ਜ਼ਿੰਦਗੀ ਜਿਹੜੀ ਹੈ ਸਾਡੀ ਸਫਲ ਹੋ ਸਕੇ। ਇੱਥੇ ਹੀ ਸਮਾਪਤੀ, ਭੁੱਲਾਂ ਚੁੱਕਾਂ ਮਾਫ, ਗੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।